ਬਟਾਲਾ ਵਿੱਚ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਹਾਰਾ ਕਲਾ ਬਵਲੋਂ ਪੋਦੇ ਮਹੀਨੇ ਦੌਰਾਨ ਪਿਛਲੇ ਕਈ ਦਿਹਾੜਿਆਂ ਤੋਂ ਤੁਰਕਸਾਰ ਚਾਹ ਦਾ ਲੰਗਰ ਲਗਾਇਆ ਜਾ ਰਿਹਾ ਹੈ ਇਸ ਵਾਰ ਚਾਹ ਦੇ ਨਾਲ ਨਾਲ ਗਰਮ ਕੱਪੜਿਆਂ ਦਾ ਲੰਗਰ ਵੀ ਲਗਾਇਆ ਗਿਆ ਸਵੇਰੇ ਤੜਕੇ ਕੰਮ ਤੇ ਜਾਣ ਵਾਲੇ ਰਿਕਸ਼ਾ ਚਾਲਕ ਸਬਜ਼ੀ ਮੰਡੀ ਦੇ ਮਜ਼ਦੂਰ ਅਤੇ ਹੋਰ ਲੇਬਰ ਵਰਗ ਦੇ ਲੋਕ ਮੁਫਤ ਗਰਮ ਕੱਪੜੇ ਲੈ ਕੇ ਜਾ ਰਹੇ ਹਨ ਲਾਭਪਾਤਰੀਆਂ ਨੇ ਕਰਾਕੇ ਦੀ ਠੰਡ ਵਿੱਚ ਮਦਦ ਲਈ ਸਹਾਰਾ ਕਲਾ ਬਿਦਾ ਧੰਨਵਾਦ ਕੀਤਾ ਕਲੱਬ ਮੈਂਬਰਾਨੀ ਕੇ ਹਾਕੀ ਸ਼ਹੀਦੀ ਦਿਹਾੜਿਆਂ ਦੀ ਯਾਦ ਵਿੱਚ ਚਾਹ ਅਤੇ ਗਰਮ ਕੱਪੜਿਆਂ ਦਾ ਇਹ ਲੰਗਰ ਨਿਰੰਤਰ ਜਾਰੀ ਰਹੇਗਾ। ਪ੍ਰੇਮ ਸਿੰਘ ਪ੍ਰੇਮ ਸਿੰਘ ਜੀ ਜਿੱਥੇ ਲੋਕੀ ਰਜਾਈਆਂ ਚ ਵੜੇਦੇ ਸਿਰ ਸਿਰੇ ਪਰ ਤੁਸੀਂ ਆਣ ਕੇ ਸਿਰ ਸਿਰੇ ਚਾਹ ਵੰਡਦੇ ਪਏ ਹੋ ਕੀ ਕਰਨਾ ਹੈ। ਆ ਦੇਖੋ ਸਾਡੇ ਜੋ ਪ੍ਰਧਾਨ ਜੀ ਹੈ ਜਤਿੰਦਰ ਕਾਦ ਜੀ ਉਹ ਆਪਣੀ ਸਾਰੀ ਟੀਮ ਨੂੰ ਲੈ ਕੇ ਸਵੇਰੇ 5 ਵਜੇ ਆ ਕੇ ਪਹਿਲਾਂ ਚਾਹ ਤਿਆਰ ਕਰਦੇ ਆ ਕਿਉਂਕਿ ਇਹ ਪੋਲਾ ਮਹੀਨਾ ਹੈ ਸ਼ਹੀਦੀ ਦਿਹਾੜਿਆਂ ਦੇ ਤਿੰਨ ਚੱਲ ਰਹੇ ਨੇ। ਉਨਾਂ ਨੂੰ ਸਮਰਪਿਤ ਜਿਹੜੇ ਪੂਰਾ ਮਹੀਨਾ ਹਰ ਸਾਲ ਇਹ ਪੂਰਾ ਮਹੀਨਾ ਚਾਹ ਦੀ ਛਵੀਰ ਚੱਲਦੀ ਹੈ ਕਿਉਂਕਿ ਬਹੁਤ ਠੰਡੀ ਠੰਡ ਹੁੰਦੀ ਹੈ ਜ਼ੀਰੋ ਵਿਜ਼ਿਬਿਲਟੀ ਹੋਣ ਦੇ ਕਾਰਨ ਵੀ ਸਾਰੇ ਜਿਹੜੇ ਮੈਂਬਰ ਐ ਸਵੇਰੇ ਆ ਕੇ 5:30 5:30 ਵਜੇ ਪਹਿਲਾਂ ਚਾਹ ਆਣ ਕੇ ਤਿਆਰ ਕਰਦੇ ਨੇ ਚਾਹ ਤਿਆਰ ਕਰਨ ਤੋਂ ਬਾਅਦ ਸਾਰੇ ਮੈਂਬਰ ਅਲਤਵਾਸ ਕਰਕੇ ਤੇ ਉਹਨੂੰ ਅਨਸਾਧ ਸੰਗਤ ਨੂੰ ਪਾਉਂਦੇ ਨੇ ਕੈਣੀ ਭੱਜ ਕੇ ਸਿਵਲ ਸਥਾਨ ਪਾਵਰ ਲੋਲਜੀ ਦੇ ਸਤਾ ਰੇਲਵੇ ਸਟੇਸ਼ਨ ਫਸਟ ਸਟੈਂਡ ਤੇ ਤੇ ਆ ਲੇਬਰ ਚੌਂਕ ਤੇ ਇਹ ਚਾਹ ਪਹੁੰਚਾਈ ਜਾਂਦੀ ਹੈ ਜਿਹੜੇ ਸਵੇਰੇ ਸਵੇਰੇ ਲੇਬਰ ਤੇ ਲੋਕ ਨੇ ਉਹ ਸਵੇਰੇ ਸਵੇਰੇ ਆ ਕੇ ਚਾਹ ਪੀਂਦੇ ਨੇ ਬਹੁਤ ਸ਼ੁਕਰਾਨਾ ਕਰਦੇ ਨੇ ਪ੍ਰਮਾਤਮਾ ਦਾ ਕਿਉਂਕਿ ਠੰਡ ਹੋਣ ਦੇ ਬਾਵਜੂਦ ਉਹ ਸਾਰੇ ਕਾਰਖਾਨੇ ਆਪਣੇ ਘਰਾਂ ਨੂੰ ਜਾਂਦੇ ਨੇ ਤੇ ਇਹ ਜਿਹੜੀ ਚਾਹ ਦਾ ਲੰਗਰ ਹੈ ਲਗਾਤਾਰ ਚੱਲਦਾ ਹੈ ਇਹਦੇ ਨਾਲ ਹੀ ਆਪ ਦੇਖ ਸਕਦੇ ਹੋ ਕਿ ਗਰਮ ਕੱਪੜਿਆਂ ਦਾ ਸਟਾਲ ਉਹ ਵੀ ਲਗਾਇਆ ਗਿਆ ਕਿਉਂਕਿ ਠੰਡ ਬਹੁਤ ਹੈਗੀ ਹੈ ਜਿਹੜੇ ਜ਼ਰੂਰਤਮੰਦ ਲੋਕ ਆ ਕੇ ਆਪਣੇ ਕਮਾਕਾਰਾਂ ਤੇ ਪਾਉਣ ਵਾਸਤੇ ਕੱਪੜੇ ਇੱਥੋਂ ਲੈ ਜਾਂਦੇ ਨੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਤੇ ਇਸੇ ਤਰ੍ਹਾਂ ਹੀ ਇਹਦੇ ਨਾਲ ਹੀ ਅਸੀਂ ਦਵਾਈਆਂ ਦੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਸਾਰਾ ਕਲੱਬ ਵੱਲੋਂ ਇਹ ਦੇਖੋ ਜਿਸਾ ਕਿ ਪਹਿਲਾਂ ਸਾਨੂੰ ਲੋਕਾਂ ਦੀ ਡਿਮਾਂਡ ਦੇ ਉੱਤੇ ਸ਼ੁਰੂ ਕੀਤਾ ਗਿਆ ਪਿਛਲੇ ਸਾਲ ਦਾ ਸ਼ੁਰੂ ਕੀਤਾ ਗਿਆ ਹੈ ਕਿਉਂਕਿ ਕਈ ਵਾਰ ਜਿਸਾ ਤੋਂ ਸੰਗੜੀ ਤੋਂ ਉਹਨਾਂ ਕਾਰਨ ਕਿ ਕਿਸ ਨੂੰ ਦਿਖਣਾ ਨਹੀਂ ਕੋਈ ਐਕਸੀਡੈਂਟ ਹੋ ਜਾਂਦਾ ਛੱਟ ਲੱਗ ਜਾਂਦੀ ਹੈ ਜਾਂ ਕੋਈ ਮਰੀਜ਼ ਆਉਂਦਾ ਜਿਸ ਨੂੰ ਖਾਂਸੀ ਹੈ ਅੱਜ ਕੱਲ੍ਹ ਦੇਰ ਖਾਂਸੀ ਦੇ ਨੇ ਜਾਂ ਹੋਰ ਬੁਖਾਰ ਚੜ ਜਾਂਦਾ ਉਹਨੂੰ ਮਤੇ ਨਜ਼ਰ ਰੱਖਦੇ ਹੋਏ ਸਾਡੇ ਪ੍ਰਦਾਜ ਜਤਿੰਦਰ ਸਾਜੀ ਨੇ ਡਾਕਟਰ ਤਰਮਿੰਦਰ ਜੀ ਡਾਕਟਰ ਰਜਿੰਦਰ ਜੀ ਅਤੇ ਨਾਲ ਉਹ ਪੂਰੀ ਟੀਮ ਦੇ ਨਾਲ ਇੱਥੇ ਆਏ ਦੇ ਨੇ ਉਹ ਜਿਹੜੇ ਵੀ ਮਰੀਜ਼ ਆਉਂਦੇ ਆ ਉਹਨਾਂ ਉਹਨਾਂ ਦੀ ਉਹਨਾਂ ਕੋ ਪੁੱਛ ਕੇ ਤੇ ਉਹਨਾਂ ਨੂੰ ਫਰਸਟ ਏਡ ਦੇ ਕੇ ਤੇ ਜੋ ਵੀ ਦਵਾਈਆਂ ਉਹ ਦਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਜੀ ਇਹਨਾਂ ਦਾ ਨਾਮ ਡਰਮਿੰਦਰ ਸ਼ਰਮਾ ਜੀ ਡਾਕਟਰ ਸਾਹਿਬ ਇੱਥੇ ਕੀ ਕਰ ਰਹੇ ਹੋ ਜੀ ਇੱਥੇ ਸਹਾਰਾ ਗਲੋਬਲ ਟੀਮ ਨਾਲ ਹਰ ਸਾਲ ਜਦੋਂ ਆ ਪੋ ਦਾ ਮਹੀਨਾ ਸ਼ੁਰੂ ਹੁੰਦਾ ਵਾ ਉਧਰ ਇੱਥੇ ਦਵਾਈਆਂ ਦਾ ਲੰਗਰ ਲੱਗਦਾ ਜਿਸ ਦੇ ਨਾਲ-ਨਾਲ ਕੱਪੜਿਆਂ ਦਾ ਚਾਹ ਦਾਦ ਪਹਿਲਾਂ ਹੀ ਲੱਗ ਰਿਹਾ ਪਿਛਲੇ ਸਾਲ ਤੋਂ ਜਿਹੜਾ ਦਵਾਈਆਂ ਦਾ ਲੰਗਰ ਵੀ ਲੱਗ ਰਿਹਾ ਕਿ ਜਤਿੰਦਰ ਕੱਦ ਜੀ ਉਹਨਾਂ ਦੇ ਕੀਯਾ ਬਹੁਤ ਯੋਗਦਾਨ ਕਿਸ ਤਰ੍ਹਾਂ ਦੇ ਲੋਕ ਫਿਰ ਤੁਹਾਡੇ ਕੋਲ ਆਉਂਦੇ ਇੱਥੇ ਲੋਕ ਸਾਡੇ ਨੂੰ ਖਾਂਸੀ ਜੁਕਾਮ ਜਿਹੜਾ ਸਰਦੀਆਂ ਦੇ ਵਿੱਚ ਚੱਲਣਾ ਜ਼ਿਆਦਾ ਪੈਰਾਂ ਦੀਆਂ ਦਵਾਈਆਂ ਫੜ ਜਾਣੀਆਂ ਨੇ ਤੇ ਸਰਦ ਤੋਂ ਬੁਖਾਰ ਤੇ ਮਾੜਾ ਮੱਟੀ ਵਾਲੇ ਤਕਰੀਬਨ ਖਾਲੀ ਆ ਕਿਹੜੇ ਲੋਕ ਹੁੰਦੇ ਆ ਗਰੀਬ ਟਪਕਾਂ ਆਂਦਾ ਗਰੀਬ ਟਪਕਾਈ ਸਾਰੇ ਛੁੱਗੀਆਂ ਝੌਂਪੜੀਆਂ ਵਾਲੇ ਨੇ ਜਾਂ ਉਹ ਵੀਰ ਨੇ ਜਿਹੜੇ ਦਿਹਾੜੀ ਵਾਲੇ ਨੇ ਜਿਨ੍ਹਾਂ ਦਿਹਾੜੀ ਲਾਉਣੀ ਆ ਨਹੀਂ ਆਪਣਾ ਲਾਸਟ ਦਿਨ ਲੱਗਦੇ ਉਹ ਹੁੰਦੇ ਨੇ ਹੁਣ ਤੱਕ ਤਕਰੀਬਨ ਕੋਈ ਅਸੀਂ 38 39 ਦੇ ਫੇਰੇ ਸ਼ੁਰੂ ਹੀ ਹੋਈ ਆ 39 ਤੱਕ ਮਰੀਜ਼ਾਂ ਦੀ ਲਿਸਟ ਚੀ ਲੱਗਦਾ ਨਹੀਂ ਬੜੀ ਵੱਡੀ ਮਨ ਨੂੰ ਸਕੂਨ ਮਿਲਦਾ ਵੀ ਜਦੋਂ ਐਹੋ ਜਿਹੇ ਲੋਕ ਹੁੰਦੇ ਸਾਡੇ ਕੋਲ ਬਿਲਕੁਲ ਜੀ ਬਿਲਕੁਲ ਉਹ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਕਿ ਪਰਮਾਤਮਾ ਨੇ ਇਕੱਤਰਾਂ ਹੀ ਸਾਡੀ ਡਿਊਟੀ ਲਈ ਆ ਤੇ ਬਹੁਤ ਵਧੀਆ ਚੱਲ ਰਿਹਾ ਜੀ ਬਹੁਤ ਵਧੀਆ ਭਾਜੀ ਕੀ ਨਾਮ ਤੁਹਾਡਾ ਅਸ਼ੋਕ ਲੋਨਾ ਸਹਾਰਾ ਕਲੱਬ ਤੋਂ ਨਮਸਕਾਰ ਜੀ ਸਰ ਅੱਜ ਦੀ ਸਿਰਸਰੇ ਕੀ ਕੀ ਲਗਾਇਆ ਤੇ ਕਿਉਂ ਲਗਾਇਆ ਗਿਆ ਹੈ ਸਹਾਰਾ ਕਲੱਬ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਕਾਫੀ ਸਾਲਾਂ ਤੋਂ ਇੱਥੇ ਚਾਹ ਦਾ ਲੰਗਰ ਲਗਾਇਆ ਜਾ ਰਿਹਾ ਹੈ ਔਰ ਨਾਲ ਕੱਪੜਿਆਂ ਦਾ ਵੀ ਲੰਗਰ ਲੱਗਿਆ ਹੋਇਆ ਹੈ ਔਰ ਨਾਲ ਅਸੀਂ ਇੱਕ ਮੈਡੀਕਲ ਸਟੋਰ ਵੀ ਖੋਲਿਆ ਹੈ ਜਿਹੜਾ ਕਿ ਦਵਾਈਆਂ ਕਿਸ ਦੇ ਮਲਮ ਪੱਟੀ ਮਿਲਿਆ ਕਰਨੀਆਂ ਉਹ ਵੀ ਅਸੀਂ ਕਰ ਰਹੇ ਹਾਂ ਸਾਡੇ ਡਾਕਟਰ ਸਾਹਿਬ ਆਏ ਹੋਏ ਨੇ ਜਿਹੜੇ ਸੰਜੋਗ ਕਰ ਰਹੇ ਨੇ ਔਰ ਸਾਡੇ ਕਾਫੀ ਸਾਰਾ ਕਲੱਬ ਦੇ ਜੋ ਮੈਂਬਰ ਨੇ ਸਵੇਰੇ ਪੰਜ ਵਜੇ ਆ ਜਾਂਦੇ ਨੇ ਆ ਕੇ ਚਾਹ ਪਣੀ ਦਾ ਕੰਮ ਸਾਰਾ ਤਿਆਰ ਕਰਦੇ ਨੇ ਉਸ ਤੋਂ ਬਾਅਦ 6 ਵਜੇ ਸੇ ਅਰਦਾਸ ਕਰਕੇ ਪ੍ਰਮਾਤਮਾ ਦਾ ਨਾਮ ਲੈ ਕੇ ਚਾਹ ਦੇ ਲੰਗਰ ਦੀ ਸ਼ੁਰੂਆਤ ਕਰ ਦਿੰਦੇ ਹਾਂ ਔਰ ਅਸੀਂ ਰੈਗੂਲਰ ਅਸੀਂ ਕੱਪੜੇ ਵੀ ਜਿਹੜੇ ਨੇ ਉਹਦਾ ਵੀ ਲੰਗਰ ਲਗਾ ਰਹੇ ਹਾਂ ਔਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਕਿ ਸਹਾਰਾ ਕਲੱਬ ਦਾ ਸਹਿਯੋਗ ਕਰੋ ਸਾਡੇ ਨਾਲ ਆਓ ਅਗਰ ਕਿਸੇ ਨੇ ਕੋ ਆਪਣਾ ਜਨਮ ਦਿਨ ਜਾਂ ਕੋ ਮੈਰਿਜ ਅਨਿਵਰਸੀ ਮਨਾਣੀ ਹੈ ਸਾਡੇ ਨਾਲ ਆ ਕੇ ਮਨਾਏ ਅਸੀਂ ਬੜੇ ਸੋਹਣੇ ਤਰੀਕੇ ਨਾਲ ਦੀ ਮੈਰਿਜ ਅਨਿਵਰਸੀ ਮਨਾਵਾਂਗੇ ਔਰ ਸਾਡੇ ਨਾਲ ਸੇਵਾ ਚ ਸਹਿਯੋਗ ਕਰੇ ਸੇਵਾ ਚ ਯੋਗਦਾਨ ਦੇਵੇ ਤਾਂ ਕਿ ਸਾਰਾ ਕਲੱਬ ਹੋਰ ਤਰੱਕੀ ਕਰ ਸਕੇ ਔਰ ਸ਼ਹਿਰ ਨੂੰ ਹੋਰ ਸੁਵਿਧਾਵਾਂ ਦੇ ਸਕੇ ਧੰਨਵਾਦ ਸਰ ਜੀ ਚੁੰਨੀਆ ਤੇ ਮਜ਼ਦੂਰ ਹੈ ਕਿਹਦਾ ਲੱਗ ਰਹਾ ਹੈ ਆਪਕੋ acha lag raha hai ek sath aao

ਹਾਂ ਮੈਂ ਕੰਢਾ ਜੀ ਨਾ ਤਾਂ ਪਰੋਲਾ ਜੀ ਇਹ ਵੀ ਮਿਲਦੀ ਉਮਰ ਹੀ ਨਹੀਂ ਜੀ ਨਾ ਪਰੋਲਾ ਬਹੁਤ ਵਧੀਆ ਵਾ ਮੂ ਮੂ ਨਹੀਂ ਲੈਣਾ ਇਹ ਜੇ ਸਭ ਕੁਝ ਇਹ ਕਪੜਾ ਆ ਪਾਈ ਤੇ ਕਿੰਨੀ ਸਾਰੇ ਰਹੀਆਂ ਜੀ ਬਣੇ ਲੇ ਸਾਰਾ ਅੰਕ ਤੇ ਵਗੈਰ ਦੀ ਲਿਖਾ ਲਾ ਬਹੁਤ ਵਧੀਆ ਇਹ ਮੂ ਵੀ ਦੱਸ ਤੇ ਜੋੜਦੇ ਜੀ ਮੈਂ ਦੇਖਿਆ ਉਹ ਗਾਣਾ ਚਾਹੁੰਦਾ ਜਿੱਦਾਂ ਸ਼ਿਵਾ ਕਰਦੇ ਨਾ ਸ਼ਕਤੀ ਇਦਾਂ ਕਰਦੀ ਰਹੇ ਤੇ ਬਹੁਤ ਵਧੀਆ ਪਰੋਲਾ ਕੀ ਕੀ ਰਹਿ ਜਾਂਦੇ ਤੇ ਤੇ ਨੀਵਾ ਕਪੜਾ ਲੈਤੀ ਪਾਰੀ ਦਵਾਈਆਂ ਪੱਕ ਸਭ ਕੁਝ ਦੇ ਰੇ ਇਹ ਵੀ ਗੇਰ ਤੋਂ ਰੋਈਆ ਜੰਨੇ ਮਾਸਤੋਲੀ